ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ ਆਜੋ ਆਪਾਂ ਗੱਲ ਕਰਦੇ ਹਾਂ ਬਾਸਮਤੀ ਦੇ ਰੇਟਾਂ ਬਾਰੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਲੈਤ ਮੰਡੀ ਦੀ, ਜਿੱਥੇ 17 18 3825 ਰੁਪਏ ਵਿਕਿਆ, 1885 3950 ਰੁਪਏ ਵਿਕਿਆ, 1121 4290 ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਰੋਹਤਕ ਮੰਡੀ ਦੀ ਗੱਲ ਕਰੀਏ, ਜਿੱਥੇ 17 18 3778 ਰੁਪਏ ਵਿਕਿਆ, 1121 4251 ਰੁਪਏ ਵਿਕਿਆ। ਅੱਗੇ ਫਤਿਹਾਬਾਦ ਮੰਡੀ ਦੀ ਜੇਕਰ ਗੱਲ ਕਰੀਏ, ਜਿੱਥੇ 1121 4125 ਰੁਪਏ ਵਿਕਿਆ, 1885 3750 ਰੁਪਏ ਵਿਕਿਆ, 1718 3555 ਰੁਪਏ ਵਿਕਿਆ, 1509 3225 ਰੁਪਏ ਵਿਕਿਆ ਅਤੇ 1401 3420 ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਕੈਥਲ ਮੰਡੀ ਦੀ, ਜਿੱਥੇ 1121 4200 ਰੁਪਏ ਨੂੰ ਵਿਕਿਆ, 1885 3850 ਰੁਪਏ ਵਿਕਿਆ, 1718 3725 ਰੁਪਏ ਵਿਕਿਆ, 1401 3325 ਰੁਪਏ ਵਿਕਿਆ। ਅੱਗੇ ਜੇਕਰ ਗੱਲ ਕਰੀਏ ਗੋਹਾਣਾ ਮੰਡੀ ਦੀ, ਜਿੱਥੇ 1121 4333 ਰੁਪਏ ਵਿਕਿਆ, 1718 3753 ਰੁਪਏ ਵਿਕਿਆ, 1885 3901 ਰੁਪਏ ਵਿਕਿਆ। ਅੱਗੇ ਗੱਲ ਕਰੀਏ ਆਪਾਂ ਜੁਲਾਣਾ ਮੰਡੀ ਦੀ, ਜਿੱਥੇ 1121 4300 ਰੁਪਏ ਨੂੰ ਵਿਕਿਆ, 1718 3700 ਰੁਪਏ ਨੂੰ ਵਿਕਿਆ, 1885 3900 ਰੁਪਏ ਨੂੰ ਵਿਕਿਆ। ਅੱਗੇ ਰਾਣੀਆਂ ਮੰਡੀ ਦੀ ਗੱਲ ਕਰੀਏ, ਜਿੱਥੇ 1401 3400 ਰੁਪਏ ਨੂੰ ਵਿਕਿਆ। ਪਿੱਲੂ ਖੇੜਾ ਮੰਡੀ, ਜਿੱਥੇ 1121 4311 ਰੁਪਏ ਵਿਕਿਆ, 1718 3722 ਰੁਪਏ ਵਿਕਿਆ, 1885 3981 ਰੁਪਏ ਵਿਕਿਆ। ਅੱਗੇ ਬਰਵਾਲਾ ਮੰਡੀ ਦੀ ਗੱਲ ਕਰੀਏ, ਜਿੱਥੇ 17 18 3691 ਰੁਪਏ ਵਿਕਿਆ, 1121 4261 ਰੁਪਏ ਵਿਕਿਆ। ਅੱਗੇ ਸਿਰਸਾ ਮੰਡੀ ਦੀ ਗੱਲ ਕਰੀਏ, ਜਿੱਥੇ 1509 3000 ਰੁਪਏ ਨੂੰ ਵਿਕਿਆ, 1847 2900 ਰੁਪਏ ਨੂੰ ਵਿਕਿਆ, 1718 3260 ਰੁਪਏ ਵਿਕਿਆ ਅਤੇ 1401 3399 ਰੁਪਏ ਵਿਕਿਆ। ਅੱਗੇ ਜੀਂਦ ਮੰਡੀ ਦੀ ਗੱਲ ਕਰੀਏ, ਜਿੱਥੇ 1121 4250 ਰੁਪਏ ਵਿਕਿਆ, 1718 3700 ਰੁਪਏ ਨੂੰ ਵਿਕਿਆ। ਰਤੀਆ ਮੰਡੀ ਦੀ ਗੱਲ ਕਰੀਏ, 1401 3400 ਰੁਪਏ ਨੂੰ ਵਿਕਿਆ, 1509 2971 ਰੁਪਏ ਵਿਕਿਆ, 1847 2721 ਰੁਪਏ ਵਿਕਿਆ ਅਤੇ PB1 2931 ਰੁਪਏ ਵਿਕਿਆ।
ਅੱਗੇ ਟੋਹਾਣਾ ਮੰਡੀ ਦੀ ਗੱਲ ਕਰੀਏ, ਜਿੱਥੇ 1401 3410 ਰੁਪਏ ਵਿਕਿਆ, 1885 3625 ਰੁਪਏ ਵਿਕਿਆ, 1121 3900 ਰੁਪਏ ਨੂੰ ਵਿਕਿਆ। ਅੱਗੇ ਖਨੌਰੀ ਮੰਡੀ ਦੀ ਗੱਲ ਕਰੀਏ, ਜਿੱਥੇ 1885 3750 ਰੁਪਏ ਵਿਕਿਆ, 1718 3625 ਰੁਪਏ ਵਿਕਿਆ, 1401 3300 ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ, ਜਿੱਥੇ 1121 4423 ਰੁਪਏ ਵਿਕਿਆ, 1718 3725 ਰੁਪਏ ਵਿਕਿਆ। ਅੱਗੇ ਬੂੰਦੀ ਮੰਡੀ ਦੀ ਗੱਲ ਕਰੀਏ, ਜਿੱਥੇ 1718 3280 ਰੁਪਏ ਵਿਕਿਆ, 1847 2800 ਰੁਪਏ ਨੂੰ ਵਿਕਿਆ ਅਤੇ 1509 2900 ਰੁਪਏ ਨੂੰ ਵਿਕਿਆ। ਅੱਗੇ ਮੁਕਤਸਰ ਮੰਡੀ ਦੀ ਜੇਕਰ ਗੱਲ ਕਰੀਏ ਆਪਾਂ, ਜਿੱਥੇ 1692 2850 ਰੁਪਏ ਵਿਕਿਆ, 1718 3483 ਰੁਪਏ ਵਿਕਿਆ, 1885 3600 ਰੁਪਏ ਨੂੰ ਵਿਕਿਆ, 1847 2670 ਰੁਪਏ ਵਿਕਿਆ, 1401 3290 ਰੁਪਏ ਵਿਕਿਆ। ਅੱਗੇ ਰੋਹਤਕ ਮੰਡੀ ਦੀ ਗੱਲ ਕਰੀਏ, ਜਿੱਥੇ 1718 3678 ਰੁਪਏ ਵਿਕਿਆ, 1121 4251 ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਸਮਾਲਖਾ ਮੰਡੀ ਦੀ, ਜਿੱਥੇ 1121 4101 ਰੁਪਏ ਵਿਕਿਆ, 1509 2901 ਰੁਪਏ ਵਿਕਿਆ। ਫਾਜ਼ਿਲਕਾ ਮੰਡੀ ਦੀ ਗੱਲ ਕਰੀਏ, ਜਿੱਥੇ 1121 3925 ਰੁਪਏ ਵਿਕਿਆ ਅਤੇ 1885 3501 ਰੁਪਏ ਵਿਕਿਆ। ਸੋ ਇਹ ਸੀ ਬਾਸਮਤੀ ਦੇ ਅੱਜ ਦੇ ਵੱਖ-ਵੱਖ ਮੰਡੀਆਂ ਦੇ ਤੇ ਵੱਖ-ਵੱਖ ਵੈਰਾਈਟੀਆਂ ਦੇ ਭਾਅ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।